ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਨ ਵਾਲੇ ਲੋਕਾਂ ਦੇ ਉੱਤੇ ਭਾਵੇਂ ਪੰਜਾਬ ਪੁਲਿਸ ਲਗਾਤਾਰ ਵੱਡੀ ਕਾਰਵਾਈ ਕਰ ਰਹੀ ਹੈ, ਪਰ ਕਿਤੇ ਨਾ ਕਿਤੇ ਅਜੇ ਵੀ ਹੁੱਲੜਬਾਜ਼ ਜਾਂ ਫਿਰ ਸ਼ਰਾਰਤੀ ਅਨਸਰ ਨੇ ਜਿਸ ਤਰੀਕੇ ਨਾਲ ਵਹੀਕਲਾਂ ਤੇ ਬੈਠ ਕੇ ਉਹਨਾਂ ਤੇ ਸਟੰਟਬਾਜ਼ੀ ਕਰਦੇ ਨੇ, ਤਾਂ ਇਸ ਤਰ੍ਹਾਂ ਦੀ ਵੀਡੀਓ ਇੱਕ ਸੋਸ਼ਲ ਮੀਡੀਆ ਤੇ ਵਾਇਰਲ ਹੋਈ, ਜਿਸ ਤੋਂ ਬਾਅਦ ਉਹ ਵੀਡੀਓ ਪੰਜਾਬ ਪੁਲਿਸ ਕੋਲ ਪਹੁੰਚੀ ਹੈ। ਪੰਜਾਬ ਪੁਲਿਸ ਨੇ ਇੱਕ ਵੱਡੀ ਕਾਰਵਾਈ ਕੀਤੀ ਹੈ। ਖਬਰ ਤੁਹਾਨੂੰ ਜ਼ਿਲ੍ਹਾ ਹੁਸ਼ਿਆਰਪੁਰ ਦੀ ਦਿਖਾ ਰਹੇ ਹਾਂ, ਜਿੱਥੇ ਕਿ ਜ਼ਿਲ੍ਹਾ ਹੁਸ਼ਿਆਰਪੁਰ ਦੇ ਵਿੱਚ ਇੱਕ ਨੌਜਵਾਨ ਟਰੈਕਟਰ ਦੇ ਉੱਤੇ ਬੈਠ ਕੇ ਸਟੰਟਬਾਜ਼ੀ ਕਰ ਰਿਹਾ ਸੀ, ਜਿਸ ਤੋਂ ਬਾਅਦ ਇਸ ਦੇ ਉੱਤੇ ਵੱਡੀ ਕਾਰਵਾਈ ਹੋ- ਕੀਤੀ ਗਈ ਹੈ। ਦੱਸਿਆ ਜਾ ਰਿਹਾ ਮੋਟਾ ਚਲਾਨ ਵੀ ਹੋਇਆ ਤੇ ਅੱਗੇ ਵਾਸਤੇ ਪੁਲਿਸ ਨੇ ਸਖਤ ਵਾਰਨਿੰਗ ਵੀ ਦਿੱਤੀ ਹੈ। ਭਾਵੇਂ ਕਿ ਹੁਸ਼ਿਆਰਪੁਰ ਜ਼ਿਲ੍ਹਾ ਦੇ ਵਿੱਚ ਤੁਸੀਂ ਦੇਖੋ ਕਿ ਪਹਿਲਾਂ ਵੀ ਇਸ ਤਰੀਕੇ ਦੀਆਂ ਵੀਡੀਓ ਜਦੋਂ ਵੀ ਨਿਕਲ ਕੇ ਆਈਆਂ ਨੇ, ਤਾਂ ਹੁਸ਼ਿਆਰਪੁਰ ਦੇ ਵਿੱਚ ਟ੍ਰੈਫਿਕ ਇੰਚਾਰਜ ਸੁਭਾਸ਼ ਭਗਤ, ਜਿਹੜਾ ਹਮੇਸ਼ਾ ਐਦਾਂ ਦੇ ਵੀਡੀਓ ਤੇ ਨਜ਼ਰ ਰੱਖਦਾ, ਸੋਸ਼ਲ ਮੀਡੀਆ ਤੇ ਨਜ਼ਰ ਰੱਖਦਾ, ਤਾਂ ਵੱਡੀ ਕਾਰਵਾਈ ਕੀਤੀ ਹੈ। ਮੋਟਾ ਗਿਫਟ ਜਿਹੜਾ ਇਸ ਨੌਜਵਾਨ ਨੂੰ ਦਿੱਤਾ। ਤੁਸੀਂ ਦੇਖੋ ਕਿਵੇਂ ਆਪਣੀ ਜਾਨ ਤਾਂ ਜੋਖਮ ਦੇ ਵਿੱਚ ਪਾਈ ਰਿਹਾ ਹੈ, ਦੂਜੇ ਪਾਸੇ ਰਾਹਗੀਰ ਜਿਹੜੇ ਇਸ ਰੋਡ ਦੇ ਉੱਤੇ ਰਾਹਗੀਰ ਜਾ ਰਹੇ ਨੇ, ਉਹਨਾਂ ਨੂੰ ਵੱਡਾ ਖਤਰਾ ਇਸ ਟਰੈਕਟਰ ਦੇ ਸਟੰਟਬਾਜ਼ੀ ਕਾਰਨ ਹੋਵੇਗਾ, ਜਿਸ ਦੇ ਕਾਰਨ ਪੁਲਿਸ ਨੇ ਵੱਡੀ ਕਾਰਵਾਈ ਕੀਤੀ ਹੈ। ਤਸਵੀਰਾਂ ਦੇਖੋ ਤੁਸੀਂ ਕਿਵੇਂ ਟਰੈਕਟਰ ਦੇ ਨਾਲ ਇੱਕ ਸਟੰਟਬਾਜ਼ੀ ਕਰ ਰਹੇ ਹੈ। ਤਾਂ ਇਸ ਤਰੀਕੇ ਦੇ ਵੀਡੀਓ ਜਦੋਂ ਵੀ ਸੋਸ਼ਲ ਮੀਡੀਆ ਤੇ ਵਾਇਰਲ ਕਰਦੇ ਨੇ ਨੌਜਵਾਨ, ਤਾਂ ਉਸ ਤੋਂ ਬਾਅਦ ਪੁਲਿਸ ਦੀ ਤਿੱਖੀ ਨਜ਼ਰ ਵੀ ਉਹਨਾਂ ਦੇ ਉੱਤੇ ਹੁੰਦੀ ਹੈ। ਤਾਂ ਇਸ ਨੂੰ ਲੈ ਕੇ ਟ੍ਰੈਫਿਕ ਪੁਲਿਸ ਇੰਚਾਰਜ ਨੇ ਵੱਡੀ ਕਾਰਵਾਈ ਕੀਤੀ ਹੈ, ਤਾਂ ਇਸ ਨੂੰ ਲੈ ਕੇ ਉਹਨਾਂ ਦਾ ਬਿਆਨ ਵੀ ਸਾਹਮਣੇ ਆਇਆ, ਉਹ ਵੀ ਤੁਹਾਨੂੰ ਸੁਣਾਵਾਂਗੇ। ਪਹਿਲਾਂ ਤੁਸੀਂ ਵੀਡੀਓ ਦੇਖੋ ਕਿਵੇਂ ਟਰੈਕਟਰ ਦੇ ਨਾਲ ਵੱਖ-ਵੱਖ ਤਰ੍ਹਾਂ ਸਟੰਟਬਾਜ਼ੀ ਕਰ ਰਿਹਾ। ਰਾਤ ਦੇ ਸਮੇਂ, ਦਿਨ ਦੇ ਸਮੇਂ ਖੇਤਾਂ ਦੇ ਵਿੱਚ ਜਾ ਕੇ ਵੀ ਜਿਹੜਾ ਸਟੰਟਬਾਜ਼ੀ ਕਰਦਾ ਨੌਜਵਾਨ ਆ ਰਿਹਾ ਸੀ, ਪਰ ਜਿਸ ਤੋਂ ਬਾਅਦ ਸੋਸ਼ਲ ਮੀਡੀਆ ਤੇ ਜਦੋਂ ਵਾਇਰਲ ਹੋਈ ਵੀਡੀਓ, ਇੰਸਟਾਗ੍ਰਾਮ ਤੇ ਵਾਇਰਲ ਹੋਈ, ਤਾਂ ਉਸ ਤੋਂ ਬਾਅਦ ਨਾਲ ਦੀ ਨਾਲ ਪੁਲਿਸ ਨੇ ਵੱਡੀ ਕਾਰਵਾਈ ਕਰਕੇ ਦਿਖਾਈ ਹੈ। ਵੱਡੀ ਕਾਰਵਾਈ ਦੇ ਨਾਲ ਨਾਲ ਇਸ ਨੌਜਵਾਨ ਨੂੰ ਮੋਟਾ ਚਲਾਨ, ਮੋਟਾ ਗਿਫਟ ਦਿੱਤਾ ਹੈ ਤੇ ਅੱਗੇ ਵਾਸਤੇ ਵਾਰਨਿੰਗ ਦਿੱਤੀ ਹੈ। ਤੇ ਹੋਰ ਲੋਕਾਂ ਨੂੰ ਵੀ ਟ੍ਰੈਫਿਕ ਇੰਚਾਰਜ ਨੇ ਅਪੀਲ ਕੀਤੀ ਹੈ ਕਿ ਇਸ ਤਰੀਕੇ ਦੀ ਹੁੱਲੜਬਾਜ਼ੀ ਨਾ ਕਰੋ, ਕਿਉਂਕਿ ਹੁੱਲੜਬਾਜ਼ੀ ਕਈ ਵਾਰ ਮਹਿੰਗੀ ਪੈ ਜਾਂਦੀ ਹੈ। ਹੁਣ ਜਿਸ ਤਰੀਕੇ ਨਾਲ ਨੌਜਵਾਨ ਨੂੰ ਮਹਿੰਗੀ ਪਈ ਹੈ, ਤਾਂ ਇਸ ਤਰੀਕੇ ਨਾਲ ਹੋਰ ਵੀ ਲੋਕ ਸਮਝਣ ਜਿਹੜੇ ਲਗਾਤਾਰ ਇਸ ਤਰੀਕੇ ਦੀ ਹੁੱਲੜਬਾਜ਼ੀ ਕਰਨ ਦੀ ਸੋਚ ਰਹੇ ਨੇ, ਇੰਸਟਾਗ੍ਰਾਮ ਤੇ ਰੀਲਾਂ ਬਣਾ ਕੇ ਉਹਨਾਂ ਨੂੰ ਵਾਇਰਲ ਕਰਨਾ ਚਾਹੁੰਦੇ ਨੇ, ਪਰ ਕਿਤੇ ਨਾ ਕਿਤੇ ਪੁਲਿਸ ਦੀ ਹੁਣ ਤਿੱਖੀ ਨਜ਼ਰ ਹੈ, ਬਚ ਕੇ ਰਹਿਣਾ। ਤੇ ਇਸ ਨੂੰ ਲੈ ਕੇ ਟ੍ਰੈਫਿਕ ਇੰਚਾਰਜ ਦੇ ਨਾਲ ਗੱਲ
ਜੈ ਹਿੰਦ ਜੀ, ਮੈਂ ਤੁਹਾਡਾ ਆਪਣਾ ਸੁਭਾਸ਼ ਭਗਤ, ਇੰਚਾਰਜ ਪੀਸੀਆਰ। ਮੈਂ ਲਗਭਗ ਸ਼ਹਿਰ ਤੋਂ ਵੀਹ ਕਿਲੋਮੀਟਰ ਦੂਰ ਇੱਕ ਟਰੈਕਟਰ ਸੀਗਾ, ਦੋ ਟਰੈਕਟਰ ਸੀਗੇ, ਜਿਹਨੂੰ ਚਲਾਉਣ ਵਾਲਾ ਇੱਕੋ ਹੀ ਬੱਚਾ ਸੀ, ਜਿਹੜਾ ਰੋਡ ਦੇ ਉੱਪਰ ਜਾਂ ਸੁੰਨਸਾਨ ਸੜਕਾਂ ਦੇ ਉੱਪਰ ਜਿਹੜਾ ਸਟੰਟ ਮਾਰ ਕੇ ਜਿਹੜੀ ਆਪਣੀ ਜਾਨ ਖਤਰੇ ਵਿੱਚ ਪਾਉਂਦਾ ਪਾ ਰਿਹਾ। ਤੇ ਇਸ ਇਹਨਾਂ ਚੀਜ਼ਾਂ ਨੂੰ ਦੇਖ ਕੇ ਜਿਹੜੇ ਦੂਸਰੇ ਬੱਚੇ ਆ, ਛੋਟੇ ਬੱਚੇ ਆ, ਉਹ ਵੀ ਇਹ ਚੀਜ਼ਾਂ ਜਿਹੜੀਆਂ ਕਰਨੀਆਂ ਸ਼ੁਰੂ ਕਰ ਰਹੇ ਆ, ਜਿਹਦੇ ਉੱਪਰ ਸਾਡੇ ਬਹੁਤ ਹੀ ਸਤਿਕਾਰਯੋਗ ਸ੍ਰੀ ਸੁਰਿੰਦਰ ਲਾਂਬਾ ਜੀ ਆਈਪੀਐਸ ਐਸਐਸਪੀ ਹੁਸ਼ਿਆਰਪੁਰ ਜੀ ਨੇ ਬਹੁਤ ਸਖਤਾਈ ਕੀਤੀ ਹੈ ਕਿ ਸਾਡੇ ਸ਼ਹਿਰ ਦੇ ਵਿੱਚ ਕੋਈ ਵੀ ਵਿਅਕਤੀ ਇਹੋ ਜਿਹੇ ਜਿਹੜੇ ਖਤਰਨਾਕ ਸਟੰਟ ਹੈ, ਉਹ ਨਹੀਂ ਮਾਰ ਸਕਦਾ। ਇਹ ਬੱਚੇ ਦੀ ਵੀਡੀਓ ਕਿਸੇ ਨੇ ਸੋਸ਼ਲ ਮੀਡੀਆ ਦੇ ਉੱਪਰ ਪਾਈ ਸੀ, ਤੇ ਮੈਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕਾ ਕਿ ਜਿਹੜਾ ਸਾਡਾ ਸੋਸ਼ਲ ਮੀਡੀਆ ਪੰਜਾਬ ਪੁਲਿਸ ਦਾ, ਉਹਦੇ ਉੱਪਰ ਜਿਹੜੇ ਮੁਲਾਜ਼ਮ ਸਾਡੇ ਲੱਗੇ ਆ, ਬੜੇ ਸਤਰਕ ਹੋ ਕੇ ਚੌਵੀ ਆਵਰ ਬਾਜ ਵਾਲੀ ਜਿਹੜੀ ਨਿਗਾਹ ਰੱਖਦੇ ਆ। ਉਹ ਵੀਡੀਓ ਮੈਨੂੰ ਪਾਈ ਹੈ। ਜਦੋਂ ਵੀਡੀਓ ਦੇਖ ਕੇ ਤੇ ਆਪਾਂ ਉਹਦਾ ਸਾਰਾ ਐਡਰੈਸ, ਬਾਇਓਡਾਟਾ ਕਢਾ ਕੇ ਅੱਜ ਉਹਦੇ ਘਰ ਆਏ ਆ। ਜਦ ਆ ਕੇ ਉਸ ਬੱਚੇ ਬਾਰੇ ਪਤਾ ਕੀਤਾ ਸਾਰਾ, ਇਹ ਵੀ ਪਤਾ ਲੱਗਾ ਜੀ ਇਹ ਬੱਚਾ ਬੜੇ ਤਰਸੇਵਿਆਂ ਦਾ ਸੀਗਾ। ਇਹ ਪ੍ਰਮਾਤਮਾ ਦੇ ਅੱਗੇ ਕਈ ਨੱਕ ਮੂੰਹ ਰਗੜ ਕੇ ਤੇ ਇਹ ਜਿਹੜਾ ਬੱਚਾ ਜਿਹੜਾ ਪ੍ਰਮਾਤਮਾ ਨੇ ਇਹਨਾਂ ਨੂੰ ਬਖਸ਼ਿਸ਼ ਕੀਤੀ ਸੀ ਪੁੱਤ ਦੀ। ਔਰ ਦੇਖੋ ਬੱਚਾ ਕਿੱਦਾਂ ਦੀ ਹਰਕਤਾਂ ਜਿਹੜੀਆਂ ਕਰ ਰਿਹਾ। ਅਸੀਂ ਬੱਚੇ ਅੱਜ ਤੇਰੇ ਘਰ ਚਲਾਨ ਕਰਨ ਵਾਸਤੇ ਨਹੀਂ ਆਏ, ਅਸੀਂ ਸਿਰਫ ਤੈਨੂੰ ਇੱਕ ਮੈਸੇਜ ਦੇਣ ਵਾਸਤੇ ਆਏ ਹਾਂ, ਅਵੇਅਰਨੈਸ ਦੇਣ ਆਏ ਹਾਂ ਕਿ ਤੂੰ ਇਹੋ ਜਿਹੀਆਂ ਹਰਕਤਾਂ ਕਰਕੇ ਆਪਣਾ ਜੀਵਨ ਜਿਹੜਾ ਖਤਰੇ ਵਿੱਚ ਨਾ ਪਾਵੇਂ ਤੇ ਆਪਣੀ ਜਿਹੜੀ ਜ਼ਿੰਦਗੀ ਹੈ ਉਹ ਵਧੀਆ ਤਰੀਕੇ ਨਾਲ ਜੀਵੇਂ। ਇਸ ਚੀਜ਼ ਨੂੰ ਮਹਿਸੂਸ ਕਰਨ ਵਾਲੀ ਕੋਈ ਗੱਲ ਨਹੀਂ ਕਿ ਸਾਡੇ ਘਰ ਆਏ ਆ ਤੇ ਇਹ ਚਲਾਨ ਕਰਕੇ ਗਏ ਆ। ਅਸੀਂ ਸਿਰਫ, ਦੇਖੋ, ਪੰਜਾਬ ਪੁਲਿਸ ਤੁਹਾਡੇ ਘਰ ਤੁਹਾਡੇ ਬੱਚਿਆਂ ਨੂੰ ਸੁਧਾਰਨ ਵਾਸਤੇ, ਅਗਰ ਇਹ ਬੱਚਾ ਤੁਹਾਡਾ ਕਹਿਣਾ ਮੰਨਦਾ ਹੋਵੇ ਤੇ ਪੁਲਿਸ ਨੂੰ ਤੁਹਾਡੇ ਘਰ ਆਉਣ ਦੀ ਲੋੜ ਨਹੀਂ ਹੈਗੀ। ਅਗਰ ਇਹਨੇ ਆਪਣੇ ਪੇਰੈਂਟਸ ਦਾ ਕਹਿਣਾ ਮੰਨਿਆ ਹੁੰਦਾ ਤੇ ਅੱਜ ਪੁਲਿਸ ਨੂੰ ਇਹਦੇ ਘਰ ਨਾ ਆਉਣਾ ਪੈਂਦਾ। ਇਸ ਕਰਕੇ ਮੈਂ ਬਾਕੀ ਬੱਚਿਆਂ ਨੂੰ ਵੀ ਇਹੀ ਬੇਨਤੀ ਕਰੂੰਗਾ ਕਿ ਪਲੀਜ਼ ਇਦਾਂ ਦੇ ਜਿਹੜੇ ਖਤਰਨਾਕ ਸਟੰਟ ਹੈ ਮਾਰ ਕੇ ਆਪਣਾ ਜੀਵਨ ਖਤਰੇ ਵਿੱਚ ਨਾ ਪਾਓ। ਦੇਖੋ ਟਰੈਕਟਰ ਕਿੰਨਾ ਉੱਚਾ ਚੱਕਿਆ, ਇੱਥੋਂ ਤੱਕ ਟਰੈਕਟਰ ਚੱਲ ਗਿਆ। ਅਗਰ ਥੋੜਾ ਜਿਹਾ ਹੋਰ ਉੱਪਰ ਉੱਠ ਪੈਂਦਾ ਤੇ ਉਹ ਉਲਟ ਜੂਗਾ ਤੇ ਬੱਚਾ ਕਿੱਥੇ ਆਉਣਾ? ਥੱਲੇ ਆਉਣਾ। ਤੇ ਫਿਰ ਦੇਖੋ, ਰੱਬ ਨਾ ਕਰੇ, ਜਿਨ੍ਹਾਂ ਨਾਲ ਇਹ ਚੀਜ਼ਾਂ ਇਨਸੀਡੈਂਟ ਜਾਂ ਐਕਸੀਡੈਂਟ ਹੋ ਕੇ ਜਿਨ੍ਹਾਂ ਦੇ ਬੱਚੇ ਨੁਕਸਾਨ ਹੋ ਗਏ ਆ ਜਾਂ ਸਖਤ ਸੱਟਾਂ ਲੱਗ ਗਈਆਂ, ਉਹਨਾਂ ਤੋਂ ਪੁੱਛੋ ਉਹਨਾਂ ਤੇ ਕੀ ਬੀਤਦੀ ਹੈ। ਸ਼ਹਿਰ ਦੇ ਵਿੱਚ ਦੋ ਟਰੈਕਟਰ ਚੱਬੇਵਾਲ ਥਾਣੇ ਦੇ ਵਿੱਚ ਹੈ, ਇੱਕ ਟਰੈਕਟਰ ਥਾਣਾ ਸਦਰ ਦੇ ਵਿੱਚ ਹੈ ਤੇ ਇੱਕ ਟਰੈਕਟਰ ਜਿਹੜਾ ਮੁਕੇਰੀਆਂ ਜਿਹੜਾ ਸਾਡਾ ਥਾਣਾ ਉਹਦੇ ਵਿੱਚ ਪੈਂਦੇ ਆ। ਤੇ ਮੈਂ ਉਹਨਾਂ ਬੱਚਿਆਂ ਦੀ ਵੀ ਵੀਡੀਓ ਸਾਡੇ ਕੋਲ ਪਹੁੰਚ ਚੁੱਕੀਆਂ, ਉਹਨਾਂ ਨੂੰ ਦਸ ਦਿਨ ਦਾ ਟਾਈਮ ਦਿੰਦੇ ਆ ਕਿ ਬੱਚਿਓ, ਅਗਰ ਤੁਸੀਂ ਇਹ ਸਟੰਟ ਮਾਰਨੇ ਬੰਦ ਕਰ ਦਿੱਤੇ ਤੇ ਤੁਹਾਡਾ ਬਚਾਅ ਆ, ਤੇ ਨਹੀਂ ਤੇ ਇਸੇ ਤਰ੍ਹਾਂ ਹੀ ਤੁਹਾਡੇ ਘਰਾਂ ਵਿੱਚ ਆ ਕੇ ਜਿਹੜੇ ਗਿਫਟ ਹੈ ਇਹ ਦਿੱਤੇ ਜਾਣਗੇ। ਤੇ ਮੈਂ ਉਮੀਦ ਕਰਦਾ ਕਿ ਇਹ ਬੱਚੇ ਅੱਜ ਤੋਂ ਬਾਅਦ ਇਸ ਤਰ੍ਹਾਂ ਦਾ ਜਿਹੜਾ ਕੰਮ ਹੈ ਨਹੀਂ ਕਰਨਗੇ। ਇਸ ਬੱਚੇ ਦਾ ਜਿਹੜਾ ਗਿਫਟ ਹੈ ਉਹ ਤਿਆਰ ਹੈ, ਕਿਉਂਕਿ ਅਸੀਂ ਐਡੀ ਦੂਰ ਆਏ ਆ, ਬਿਨਾਂ ਗਿਫਟ ਦਿੱਤੇ ਕਿੱਦਾਂ ਚੱਲ ਜਾਈਏ? ਕਿਵੇਂ ਪਤਾ ਲੱਗੂ ਇਹਨਾਂ ਬੱਚਿਆਂ ਨੂੰ ਕਿ ਅਸੀਂ ਇਹ ਗਲਤੀਆਂ ਜਿਹੜੀਆਂ ਨਹੀਂ ਕਰਨੀਆਂ? ਇਸ ਕਰਕੇ ਬੱਚਿਓ, ਮਨੁੱਖਾ ਜਨਮ ਮਿਲਿਆ, ਆਪਣੇ ਮਾਂ-ਬਾਪ ਦੀ ਰਿਸਪੈਕਟ ਕਰੋ, ਆਪਣੀ ਲੰਮੀ ਜ਼ਿੰਦਗੀ ਜੀਣ ਵਾਸਤੇ ਇਹ ਜਿਹੇ ਸਟੰਟ ਜਿਹੜੇ ਆ ਨਾ ਕਰੋ। ਮੈਂ ਉਮੀਦ ਕਰਦਾ ਕਿ ਤੁਸੀਂ ਅੱਗੇ ਤੋਂ ਇਹ ਜਿਹੇ ਸਟੰਟ ਨਹੀਂ ਕਰੋਗੇ। ਗਿਫਟ ਤੁਹਾਡਾ ਤਿਆਰ ਹੈ। ਜਿਹੜਾ ਤੁਸੀਂ ਦੂਸਰਾ ਟਰੈਕਟਰ ਜਿਹੜਾ ਇਹ ਬੱਚਾ ਚਲਾ ਰਿਹਾ, ਇਸ ਟਰੈਕਟਰ ਦਾ ਅੱਜ ਤੋਂ ਇੱਕ ਸਾਲ ਪਹਿਲਾਂ ਇਸੇ ਟਰੈਕਟਰ ਨੇ ਫੂਡ ਸਟਰੀਟ ਦੇ ਵਿੱਚ ਸਟੰਟ ਮਾਰੇ ਸੀ, ਉਹਦਾ ਚਲਾਨ ਅਸੀਂ ਪਹਿਲਾਂ ਕਰ ਚੁੱਕੇ ਹਾਂ। ਹੁਣ ਇਹਦਾ ਕੀਤਾ, ਜਿਹੜਾ ਇਹਦਾ ਮੋਟਰਸਾਈਕਲ ਹੈ, ਜਿਹੜਾ ਸੌਰੀ ਇਹਦਾ ਟਰੈਕਟਰ ਹੈ, ਉਹਦਾ ਚਲਾਨ ਕਰਕੇ ਚੱਲੇ ਹਾਂ। Thank you ਜੀ।